ਬਾਬਾ ਜੀ ਦੀ ਕਿਰਪਾ ਦੇ ਨਾਲ ਗ੍ਰਾਮ ਪੰਚਾਇਤ ਪਿੰਡ ਵਾਂ ਦਾ ਸਰਪੰਚੀ ਦਾ ਕੰਮ ਸ਼ੁਰੂ ਆ ਜੀ ਬਿਲਕੁਲ। ਆਹ ਵੇਖੋ ਜੀ, ਥੱਲੇ ਪਕਾਈ ਕਰਕੇ ਐ ਵਧੀਆ। ਇਹ ਨਹੀਂ ਜਾਂਦੀ 50 ਸਾਲ ਭਾਊ ਹੁਣ ਸੜਕ ਤੁਹਾਡੀ। ਤੁਹਾਡਾ ਪਾਣੀ ਦਾ ਗੰਦ ਨਿਕਲ ਗਿਆ ਕਿ ਨਾ? 76-17 ਸਾਲਾਂ ਤੋਂ ਤੁਹਾਡਾ ਕੋਈ ਪਾਣੀ ਦਾ ਗੰਦ ਨਹੀਂ ਕੱਢ ਸਕਿਆ। ਆਹ ਸਾਡਾ ਸਰਪੰਚ ਆ, ਮੈਂਬਰ ਸਾਹਿਬ ਨੇ, ਮੋਹਤਬਰ ਆ ਇਹ ਵੀ ਸਾਡਾ, ਉਹ ਵੀ ਮੋਹਤਬਰ, ਸਾਰੇ ਹੀ ਮੋਹਤਬਰ ਬੰਦੇ ਆ ਜੀ ਸਾਡੇ, ਤਾਂ ਕਰਕੇ ਸਾਡੀ ਪੰਚਾਇਤ ਬਣੀ ਆ। ਤੇ ਆਹ ਤੁਹਾਡਾ ਪਾਣੀ ਦਾ ਮੈਂ ਪੁੱਛਣ ਡਿਆ, ਗੰਦ ਨਿਕਲਿਆ ਕਦੀ ਜ਼ਿੰਦਗੀ 'ਚ? ਦੱਸ ਭਾਊ, ਵੱਟ ਕੱਢ ਤੱਕ ਕੀ ਪੰਚਾਇਤ ਆਪਣੀ ਨੇ।
ਪਰ ਇਹਦੀ ਗਲੀ ਬਣਾਉਣੀ ਬਾਅਦ ਚ ਆਪਾਂ।
ਤੇਰੀ ਗਲੀ ਬਣਾਉਣੀ ਆ, ਤੇਰੀ ਵੀ ਗਲੀ ਸਾਰੇ, ਸਾਰਿਆਂ ਦੀ, ਸਾਰਿਆਂ ਦੀ। ਪਰ ਐਡਾ ਕੰਮ ਆਹ ਜਿਹੜਾ ਇੰਨਾ, ਇੰਨਾ, ਹੈਂ?
ਸਾਡੇ ਭਾਦਾ ਦੇ ਰੱਬ ਹੀ ਇਹ ਆ।
ਬਸ, ਬਸ, ਬਿਲਕੁਲ, ਬਿਲਕੁਲ।
ਸਾਡੇ ਭਾਦਾ ਰੱਬ ਹੀ।
ਸਾਲੇ ਮੈਂ ਭਗਤ ਤੇ ਹੈਗਾ ਹੀ ਆ ਨਾ। ਆਹ ਵੇਖ ਲਓ, ਉਹ ਥੱਲੇ ਤੀਕ, ਐਂਡ ਤੀਕ ਜਾਣਾ ਸਾਰਾ ਕੰਮ। ਫੇਰ ਸਿੱਧੀ ਇਹ ਉੱਥੋਂ ਤੀਕ ਜਾਣੀ ਹੈ, ਮਤਲਬ ਵੀ ਅੱਧਾ ਕਿਲੋਮੀਟਰ ਲਗਭਗ ਹੈਗੀ ਆ। ਸੱਚਾਂ ਨੂੰ ਵੀ, ਉਹ ਜਿੱਥੇ ਸਕੂਟਰੀ ਖਲੋਤੀ ਮੇਰੇ ਵਾਲੀ ਪਰਲੀ, ਉੱਥੋਂ ਤੀਕ ਵੀ ਜਾਣਾ ਕੰਮ। ਚਲੋ ਮਹਾਰਾਜ ਇਦਾਂ ਹੀ ਕਿਰਪਾ ਕਰੇ, ਗਾਂਹ ਪੰਚਾਇਤਾਂ ਵਧੀਆ ਵਧੀਆ ਹੀ ਬਣਦੀਆਂ ਰਹਿਣ, ਮਤਲਬ ਕਿ ਆਪਣੀਆਂ ਹੀ ਬਣਦੀਆਂ ਰਹਿਣ। ਆਹੋ। ਹੋਰ ਸਰਪੰਚ ਸਾਹਿਬ, ਤੁਸੀਂ ਕੋਈ ਕਹਿਣਾ ਚਾਹੋਗੇ?
ਨਹੀਂ, ਬਸ ਜੀ, ਬਸ।
ਨਹੀਂ, ਕੋਈ ਤਾਂ ਕੋਈ ਤਾਂ ਮਾਮਾ ਕਹੇ।
ਪਿੰਡ ਵਾਲਿਆਂ ਦਾ।
ਆਹੋ।
ਹਾਂ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਆਪਾਂ ਨੂੰ, ਤੇ ਆਪਾਂ ਵੀ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਉਮੀਦਾਂ ਤੇ ਖਰੇ ਉਤਰਾਂਗੇ।
ਹਾਂਜੀ, ਹਾਂਜੀ।
ਕਿਸੇ ਦਾ, ਹਰ ਇੱਕ ਬਾਈ ਦਾ ਕੰਮ ਹੋਊਗਾ ਪਿੰਡ ਦੇ ਵਿੱਚ, ਹਰ ਇੱਕ ਦਾ ਕੰਮ ਹੋਊਗਾ, ਬਿਨਾਂ ਧੜੇਬੰਦੀ ਤੋਂ, ਬਿਨਾਂ ਈਰਖਾ ਤੋਂ, ਸਾਰਿਆਂ ਦਾ ਕੰਮ ਹੋਊਗਾ, ਹੋਊਗਾ ਨਾ? ਖਲਾ ਮੇਰੀ ਫੋਟੋ ਮਾੜੀ ਜਿਹੀ ਆ ਹੁੰਦੇ ਹਣ।
ਤੁਸੀਂ ਕੀ ਇਹ ਗਲੀ ਬਾਰੇ ਜੀ?
Thank you. Love you all, love you all, bus. Love you all.